ਵੀਰਵਾਰ ਨੂੰ ਮਿਲਦਾ ਕੜੀ ਚੌਲ, ਰਾਜਮਾ ਰਾਜ ਮੰਗਲਵਾਰ ਨੂੰ ਮਿਲਦਾ ਰਾਜਮਾ ਚੌਲ ਅਤੇ ਸਬਜ਼ੀ ਆਲੂ ਦੀ ਅਤੇ ਰੋਟੀ ਚਾਰ।
ਹਾਂ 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 ਹਾਂ, ਰੋਟੀਆਂ ਚਾਰ।
ਹਾਂਜੀ।
ਚੌਲਾਂ ਬਾਰੇ ਤੈਨੂੰ ਬਹੁਤ ਪਤਾ ਨਾ, ਕਹਿੰਦਾ ਰਾਜਮਾ ਚੌਲ, ਕੜੀ ਚੌਲ, ਜਿੱਦਣ ਆਪਣੀ ਫੇਵਰੇਟ ਸਬਜ਼ੀ ਹੈਗੀ। ਅੱਛਾ, ਕਿੰਨੇ ਪੈਸੇ ਦਿੱਤੇ ਇਹਨਾਂ ਨੂੰ?
ਦਸ ਰੁਪਏ।
ਰੋਟੀ ਵਧੀਆ ਹੁੰਦੀ ਹੈ ਇਹਨਾਂ ਦੀ?
ਹਾਂਜੀ।
ਦਸ ਰੁਪਏ ਥਾਲੀ ਵਿੱਚ ਦਸ ਰੁਪਏ 'ਚ ਕੁਛ ਨਹੀਂ ਆਉਂਦਾ, ਦੇਖ ਲਓ, ਫਿਰ ਵੀ ਇੰਨਾ ਵਧੀਆ ਲੰਗਰ ਦਸ ਰੁਪਏ ਦੇ ਲਾਇਆ, ਢਿੱਡ ਭਰ ਜਾਂਦਾ ਜੀ ਬਿਲਕੁਲ।
ਬਹੁਤ ਵਧੀਆ ਰੋਟੀ ਆ, ਬਹੁਤ ਵਧੀਆ ਦਾਲ ਸਬਜ਼ੀ ਬਣਦੀ ਆ, ਬਹੁਤ ਵਧੀਆ, ਬੜਾ ਸਤਿਕਾਰ ਕਰਦੇ ਆ, ਬਹੁਤ ਸੋਹਣਾ ਬੋਲਦੇ ਆ, ਭਾਂਡੇ ਬੜੇ ਸਾਫ਼ ਆ, ਰੋਟੀ ਦਿਲ ਕਰਦਾ ਵੀ ਰੋਟੀ ਖਾਣ ਉੱਤੇ ਦਸ ਵਾਲੀ ਜਾਈਏ।
ਇੱਥੇ ਬਾਜ਼ਾਰ 'ਚ ਬਾਹਰੋਂ ਕੁਝ ਮਿਲਦਾ ਨਹੀਂ ਦਸ ਦਾ।
ਉਹ ਦਸ ਰੁਪਏ ਭਰਾ ਚਾਹ ਦਾ ਕੱਪ ਵੀ ਨਹੀਂ ਮਿਲਦਾ ਭਾਜੀ।
ਹਾਂ,
ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਉਪਰਾਲਾ ਜੀ ਇਹ।
ਮਹਾਰਾਜ, ਇਹ ਤਾਂ ਬਹੁਤ ਸੇਵਾ ਕਰਦੇ ਆ ਜੀ, ਬਹੁਤ ਵਧੀਆ ਰੋਟੀ ਪਾਣੀ ਦਸ ਰੁਪਏ ਹਰੇਕ ਸੰਗਤ ਖਾ ਖਾ ਕੇ ਜਾਂਦੀ ਹੈ ਜੀ ਇੱਥੋਂ।
ਵਧੀਆ ਸਾਫ ਸੁਥਰਾ ਖਾਣਾ ਮਿਲਦਾ, ਸਵਾਦ ਹੁੰਦਾ।
ਮੈਂ ਕਿਹਾ ਇੱਕ ਨੰਬਰ ਭਾਅ ਜੀ, ਇੱਥੇ ਜਿਹੜਾ ਖਾਣਾ ਵਾ ਸਭ ਤੋਂ ਵਧੀਆ।
ਸਫਾਈ ਦੇ ਯਾਨੀ ਬਹੁਤ ਵਧੀਆ ਜਿਹਦਾ। ਇਹ ਤਾਂ ਤੁਸੀਂ ਹੋਟਲ 'ਚ ਜਾਓਗੇ ਤਾਂ ਇੱਕ ਪਾਣੀ 'ਚ ਤੁਹਾਨੂੰ ਹਰ ਕੁਝ ਪੰਡਤ ਤੁਹਾਨੂੰ ਮਿਲੂਗਾ। ਇੱਥੇ ਇੱਕ ਪਾਣੀ 'ਚ ਨਹੀਂ ਧੋਂਦਾ, ਤਿੰਨ ਚਾਰ ਇਹਨੇ ਸਫਾਈ ਕਰਕੇ ਅਲੱਗ ਅਲੱਗ ਪਾਣੀ 'ਚ ਧੋਂਦਾ ਪਿਆ ਸਾਰੇ। ਸਭ ਤੋਂ ਵੱਡੀ ਗੱਲ ਇੱਥੇ ਇਹ ਆ।
ਬਾਜ਼ਾਰ ਦੇ ਵਿੱਚ ਪੰਦਰਾਂ ਰੁਪਈਏ ਦਾ ਫੁਲਕਾ ਮਿਲਦਾ, ਇਹ ਦਸ ਰੁਪਏ ਦੇ ਵਿੱਚ ਚਾਰ ਰੋਟੀਆਂ ਅਤੇ ਦੋ ਸਬਜ਼ੀਆਂ। ਇਹਨਾਂ ਦਾ ਖਾਣਾ ਵੀ ਘਰੇਲੂ ਅਤੇ ਬਹੁਤ ਵਧੀਆ ਹੁੰਦਾ ਵਾ।
ਭਾਈ ਦੇਖੋ, ਗਰੀਬ ਬੰਦਾ ਇੱਥੇ ਕੋਈ ਰਕਸ਼ਾ ਚਲਾਉਂਦਾ, ਅਫੋਰਡ ਨਹੀਂ ਕਰ ਪਾਉਂਦਾ ਅੱਸੀ ਨੱਬੇ ਰੁਪਏ ਦੀ ਰੋਟੀ। ਜਿੱਦਾਂ ਢਾਬੇ ਤੋਂ ਦਾਲ ਲਓਗੇ, ਇਕੱਲੀ ਪੰਜਾਹ ਰੁਪਏ ਦਾਲ ਦਿੰਦੇ ਆ, ਪੰਦਰਾਂ ਰੁਪਏ ਦਾ ਫੁਲਕਾ, ਨੱਬੇ ਰੁਪਏ ਪੈ ਗਏ। ਇਹ ਤਾਂ ਭਾਈ ਦਸ ਰੁਪਏ ਦੇ ਵਿੱਚ ਤੁਹਾਨੂੰ ਚਾਰ ਫੁਲਕੇ, ਦੋ ਸਬਜ਼ੀਆਂ, ਪੇਟ ਭਰ ਖਾਣਾ ਖਾਂਦਾ। ਬੜਾ ਵਧੀਆ ਭਾਈ, ਸਭ ਤੋਂ ਵਧੀਆ ਇਹਨਾਂ ਦਾ ਭਾਈ, ਪਰਮਾਤਮਾ ਚੜ੍ਹਦੀ ਕਲਾ ਹੀ ਰੱਖੇ।
ਫਗਵਾੜੇ ਦੇ ਵਿੱਚ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਕਿ ਹਰ ਗਰੀਬ, ਹਰ ਮਾਤੜ, ਹਰ ਦਿਹਾੜੀਦਾਰ ਬੰਦਾ ਢਿੱਡ ਭਰ ਕੇ ਰੋਟੀ ਖਾ ਸਕਦਾ, ਉਹ ਵੀ ਮਹਿਜ਼ ਦਸ ਰੁਪਏ ਦੇ ਵਿੱਚ। ਬਿਲਕੁਲ ਦਸ ਰੁਪਏ ਦੇ ਵਿੱਚ ਇਹ ਜਿਹੜੀ ਰਸੋਈ ਇੱਥੋਂ ਦਿਖਾ ਰਿਹਾ ਜੀ, ਜਨਤਾ ਦੀ ਰਸੋਈ, ਦਸ ਰੁਪਏ ਥਾਲੀ ਇੱਥੋਂ ਮਿਲਦੀ ਹੈ, ਜਿਹਦੇ ਵਿੱਚ ਫੁਲਕੇ ਹੋ ਗਏ, ਦੋ ਤਰ੍ਹਾਂ ਦੀਆਂ ਸਬਜ਼ੀਆਂ ਹੋ ਗਈਆਂ। ਟਾਈਮਿੰਗ ਜਿਹੜੀ ਇਹਦੀ ਦੁਪਹਿਰ ਦੀ ਹੈਗੀ, ਤੁਹਾਨੂੰ ਮੈਂ ਉਹ ਵੀ ਦੱਸ ਦਿੰਦਾ, ਸਾਢੇ ਬਾਰਾਂ ਤੋਂ ਲੈ ਕੇ ਦੁਪਹਿਰ ਢਾਈ ਵਜੇ ਤੱਕ ਤੁਸੀਂ ਇੱਥੇ ਆ ਸਕਦੇ ਹੋ। ਤੁਹਾਨੂੰ ਮੈਂ ਅੰਦਰ ਲੈ ਕੇ ਆਉਣਾ, ਦੇਖ ਸਕਦੇ ਹੋ, ਅੰਦਰ ਆਓ ਜੀ। ਪਹਿਲਾਂ ਤਾਂ ਅੰਦਰ ਵੀ ਦੇਖ ਸਕਦੇ ਹੋ ਕਿ ਕਿੰਨੀ ਸੰਗਤ ਬੈਠੀ ਹੋਈ ਹੈ। ਤੇ ਮੈਂ ਅਸੀਂ ਵੀ ਖੁਦ ਇਸ ਚੀਜ਼ ਨੂੰ ਦੇਖ ਕੇ ਹੈਰਾਨ ਬਹੁਤ ਹੋਏ ਕਿ ਦਸ ਰੁਪਏ ਦੇ ਵਿੱਚ ਜਿੱਥੇ ਕਿ ਅੱਜ ਕੱਲ੍ਹ ਤੁਹਾਨੂੰ ਚਾਹ ਦਾ ਕੱਪ ਮਿਲਦਾ, ਲੇਕਿਨ ਉਸੇ ਦਸ ਰੁਪਏ ਦੇ ਵਿੱਚ ਤੁਹਾਨੂੰ ਢਿੱਡ ਭਰ ਕੇ ਰੋਟੀ ਖਵਾਉਂਦੀ ਏ ਇਹ ਜਨਤਾ ਦੀ ਰਸੋਈ, ਫਗਵਾੜੇ ਵਿੱਚ ਸਥਿਤ ਹੈ ਇਹ। ਤੇ ਆਹ ਦੇਖ ਸਕਦੇ ਹੋ, ਲੋਕ ਨੇ ਜਿਹੜੇ ਬਹਿ ਕੇ ਖਾਣਾ ਚਾਹੁੰਦੇ ਨੇ ਬਹਿ ਕੇ ਖਾ ਸਕਦੇ ਨੇ, ਜਿਨ੍ਹਾਂ ਨੇ ਖੜ੍ਹ ਕੇ ਖਾਣਾ ਉਹ ਖੜ੍ਹ ਕੇ ਖਾ ਸਕਦੇ ਨੇ। ਪੱਖੇ ਲੱਗੇ ਹੋਏ ਨੇ, ਸ਼ੈੱਡ ਲੱਗੇ ਹੋਈ ਹੈ, ਸਾਫ਼ ਸੁਥਰੇ ਭਾਂਡੇ ਨੇ। ਜਦੋਂ ਅਸੀਂ ਅੰਦਰ ਵੀ ਜਾ ਕੇ ਦੇਖਿਆ, ਬਰਤਨ ਬਹੁਤ ਸਾਫ਼ ਸੁਥਰੇ ਨੇ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿੰਨੇ ਕਿੰਨੇ ਸਮੇਂ ਤੋਂ ਇੱਥੇ ਆ ਰਹੇ ਨੇ। ਜੋਕਰ ਸਾਨੂੰ ਪਤਾ ਲੱਗਿਆ ਕਿ ਦਸ ਸਾਲਾਂ ਤੋਂ, ਤਕਰੀਬਨ ਨੌ ਦਸ ਸਾਲਾਂ ਤੋਂ ਜਿਹੜੀ ਜਨਤਾ ਦੀ ਰਸੋਈ ਚੱਲ ਰਹੀ ਹੈ, ਮਹਿਜ਼ ਦਸ ਰੁਪਏ ਦੇ ਵਿੱਚ ਤੁਹਾਨੂੰ ਢਿੱਡ ਭਰ ਕੇ ਰੋਟੀ ਮਿਲਦੀ ਹੈ। ਇੱਥੋਂ ਦੁਪਹਿਰ ਦੇ ਸਮੇਂ ਲੰਚ ਲੱਗਦਾ ਤੇ ਸੰਗਤ ਦੇਖ ਸਕਦੇ ਹੋ ਕਿੰਨੀ ਆਉਂਦੀ ਹੈ।
ਕਿ ਲੋਕਾਂ ਦਾ ਇਹ ਮੰਨਣਾ ਹੈ ਕਿ ਜਿੰਨੇ ਦਿਹਾੜੀਦਾਰ ਨੇ, ਗਰੀਬ ਨੇ, ਜਾਂ ਕਹਿ ਲਓ ਕਿ ਉਹਨਾਂ ਦੇ ਨਾਲ ਨਾਲ ਹੋਰ ਵੀ ਬਹੁਤ ਲੋਕ ਆਉਂਦੇ ਨੇ। ਮਤਲਬ ਕਿ ਮੈਂ ਸਿਰਫ ਦਿਹਾੜੀਦਾਰ ਜਾਂ ਆਮ ਬੰਦੇ ਦੀ ਗੱਲ ਨਹੀਂ ਕਰਦਾ, ਵੀ ਆਈ ਪੀ ਬੰਦੇ ਵੀ ਇੱਥੇ ਆਉਂਦੇ ਨੇ, ਚੰਗੇ ਚੰਗੇ ਬੰਦੇ ਆਉਂਦੇ ਨੇ, ਗੱਡੀਆਂ 'ਚ ਆ ਕੇ ਇੱਥੇ ਰੋਟੀ ਖਾ ਕੇ ਜਾਂਦੇ ਨੇ। ਕਿ ਅਸੀਂ ਨਾਰਮਲ ਢਾਬੇ 'ਚ ਵੀ ਚੱਲ ਜਾਓ ਤਾਂ ਤੁਸੀਂ ਚਾਰ ਫੁਲਕੇ ਦੋ ਰੋਟੀਆਂ ਲੈ ਲਓ, ਤੁਹਾਡਾ ਮਹਿਜ਼ ਦੋ ਸੌ ਢਾਈ ਸੌ ਰੁਪਈਆ ਬਣਦਾ ਹੈ। ਲੇਕਿਨ ਇੱਥੇ ਮਹਿਜ਼ ਦਸ ਰੁਪਏ ਦੇ ਵਿੱਚ ਤੁਹਾਨੂੰ ਖਾਣਾ ਮਿਲੇਗਾ, ਉਹ ਵੀ ਵਧੀਆ ਸਵਾਦ ਸਾਫ ਸੁਥਰੇ ਭਾਂਡਿਆਂ ਦੇ ਵਿੱਚ। ਤੇ ਇਹ ਜਿਹੜਾ ਉਪਰਾਲਾ ਕੀਤਾ ਗਿਆ ਸੀਗਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ ਕੈਂਥ, ਜੋ ਕਿ ਸਮਾਜ ਸੇਵਿਕਾ ਨੇ, ਸਾਬਕਾ ਮੰਤਰੀ ਨੇ ਸੋਮ ਪ੍ਰਕਾਸ਼ ਕੈਂਥ ਹੋਣੇ, ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਜੋ ਕਿ ਕਹਿ ਲਓ ਕਿ ਫਗਵਾੜੇ ਨੂੰ ਇੱਕ ਤੋਹਫਾ ਦਿੱਤਾ ਗਿਆ ਜੀ। ਦੇਖ ਸਕਦੇ ਹੋ ਜੀ, ਉੱਥੇ ਇੱਕ ਬਹੁਤ ਸੋਹਣਾ ਕੋਟ ਲਿਖਿਆ ਹੋਇਆ, ਉੱਥੇ ਲਿਖਿਆ ਕਿ ਉਤਨਾ ਹੀ ਡਾਲੋ ਥਾਲੀ ਮੇ ਵਿਅਰਥ ਨਾ ਜਾਏ ਨਾਲੀ ਮੇ, ਉਦੋਂ ਰਹੇ ਨਾ ਕੋਈ ਪੇਟ ਖਾਲੀ ਜਦੋਂ ਮਿਲੇ ਦਸ ਰੁਪਏ ਵਿੱਚ ਥਾਲੀ। ਯਾਨੀ ਕਿ ਦਸ ਰੁਪਏ ਦੇ ਵਿੱਚ ਦੇਖ ਸਕਦੇ ਹੋ ਥਾਲੀ। ਮੈਂ ਤੁਹਾਨੂੰ ਇੱਧਰ ਦਿਖਾਣਾ, ਇੱਕ ਵਾਰ ਆ ਜਾਓ ਜੀ। ਉੱਧਰ ਵੀ ਸੰਗਤਾਂ ਲੱਗੀਆਂ ਹੋਈਆਂ ਨੇ, ਮੈਂ ਤੁਹਾਨੂੰ ਇੱਧਰ ਵੀ ਦਿਖਾਉਣਾ। ਮੇਰਾ ਵੀ ਨਾਲ ਨਾਲ ਕੈਮਰਾ ਲਿਆ ਚਲਾ ਕੇ ਵੀ ਉੱਥੇ ਖਾਣਾ ਜਿਹੜੀ ਸੰਗਤ ਖਾ ਰਹੀ ਹੈ, ਇੱਧਰ ਖਾਣਾ ਬਣਦਾ ਹੈ। ਤੇ ਇੱਧਰ ਆ ਦੇਖੋ ਬਰਤਨ ਸਾਰੇ ਸਾਫ਼ ਹਨ, ਬਲਕਿ ਬਿਲਕੁਲ ਸਾਫ਼ ਸੁਥਰੀ ਰਸੋਈ ਹੈ। ਜਨਤਾ ਦੀ ਰਸੋਈ ਦਾ ਮਤਲਬ ਬਿਲਕੁਲ ਸਾਫ਼ ਸੁਥਰੀ ਹੈ। ਐਵੇਂ ਨਹੀਂ ਅਸੀਂ ਕਹਿ ਸਕਦੇ, ਤੁਸੀਂ ਇਹ ਚੀਜ਼ ਜੱਜ ਨਹੀਂ ਕਰ ਸਕਦੇ ਕਿ ਦਸ ਰੁਪਏ ਦੇ ਵਿੱਚ ਤੁਹਾਨੂੰ ਕੀ ਮਿਲੇਗਾ, ਕਿ ਰੋਟੀ ਐਵੇਂ ਦੀ ਹੋਣੀ ਆ ਜਾਂ ਸਬਜ਼ੀ ਐਵੇਂ ਦੀ ਹੋਣੀ ਆ। ਮੈਂ ਜਿੰਨੇ ਇੱਥੇ ਸੰਗਤ ਖਾ ਰਹੀ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗਾ। ਆਹ ਦੇਖੋ ਜੀ, ਆਹ ਤੁਹਾਡੇ ਸਾਹਮਣੇ ਸਾਰਾ ਖਾਣਾ ਬਣਦਾ, ਮਤਲਬ ਕਿ ਬਾਹਰ ਬਣਦਾ, ਕੋਈ ਲੁਕੋ ਕੇ ਨਹੀਂ ਹੈ। ਇਹ ਮੈਂ ਤੁਹਾਨੂੰ ਆਹ ਦੇਖ ਸਕਦੇ ਹੋ ਵੱਡੇ ਵੱਡੇ ਪਤੀਲੇ, ਉਧਰ ਮਾਤਾ ਜੀ ਲੱਗੇ ਹੋਏ ਨੇ, ਉਧਰ ਫੁਲਕੇ ਬਣਨ ਡਏ ਨੇ, ਉਧਰ ਵੀ ਫੁਲਕੇ ਬਣਦੇ ਨੇ। ਸੋ ਇਹ ਕਹਿਣ ਦਾ ਭਾਵ ਆ ਕਿ ਜਨਤਾ ਦੀ ਰਸੋਈ ਦਾ ਮਤਲਬ ਦਸ ਰੁਪਏ ਦੇ ਵਿੱਚ ਜੇਕਰ ਤੁਹਾਨੂੰ ਖਾਣਾ ਮਿਲਦਾ, ਉਹ ਵੀ ਬੇਹੱਦ ਸਾਫ਼ ਸੁਥਰਾ ਖਾਣਾ ਮਿਲਦਾ। ਤੁਹਾਨੂੰ ਮੈਂ ਅੰਦਰ ਦਿਖਾਉਣਾ ਕਿ ਕਿਵੇਂ ਥਾਲੀ ਵਿੱਚ ਦੇਖ ਸਕਦੇ ਹੋ ਕਿ ਦੋ ਸਬਜ਼ੀਆਂ ਨੇ ਜੀ ਤੇ ਨਾਲ ਫੁਲਕੇ ਮਿਲਦੇ ਨੇ। ਉੱਥੋਂ ਦੀ ਸੰਗਤ ਆਉਂਦੀ ਏ ਆਪਣੇ ਅਕੋਰਡਿੰਗ ਟੋਕਨ ਜਿਹਨੇ ਜਿਹਨੇ ਲਿੱਤਾ ਹੁੰਦਾ ਹੈ, ਡੱਬਿਆਂ 'ਚ ਵੀ ਪਾ ਕੇ ਦੇ ਦਿੰਦੇ ਕਿ ਹਾਂਜੀ ਜੀ ਪੇਟ ਭਰ ਕੇ ਖਾਣਾ ਜਿਹਨੂੰ ਕਹਿੰਦੇ, ਇਸੇ ਲਈ ਕਹਿੰਦੇ ਆ ਕਿ ਹਾਂਜੀ ਹਰ ਪਰਿਵਾਰ ਦਾ ਪੇਟ ਭਰੇ। ਸੋ ਇੱਕ ਬਹੁਤ ਵਧੀਆ ਉਪਰਾਲਾ ਹੈ। ਸੋ ਫਗਵਾੜੇ ਵਾਲੇ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੀ ਕਿ ਤੁਹਾਡੇ ਫਗਵਾੜੇ ਦੇ ਵਿੱਚ ਇੰਨਾ ਵਧੀਆ ਉਪਰਾਲਾ ਹੁੰਦਾ ਜਿੱਥੇ ਕਿ ਹਰ ਕੋਈ ਢਿੱਡ ਭਰ ਕੇ ਪੇਟ ਭਰ ਕੇ ਰੋਟੀ ਸਿਰਫ ਦਸ ਰੁਪਏ 'ਚ ਖਾ ਸਕਦਾ। ਸੋ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਬਾਕਸ 'ਚ ਜ਼ਰੂਰ ਲਿਖ ਕੇ ਦੱਸਿਓ ਜੇਕਰ ਤੁਸੀਂ ਇੱਥੇ ਕਦੀ ਆਏ ਹੋ ਕਿ ਤੁਹਾਨੂੰ ਇੱਥੋਂ ਦਾ ਖਾਣਾ ਕਿਹੋ ਜਿਹਾ ਲੱਗਿਆ। ਧੰਨਵਾਦ।